ਬੱਚੇ ਹੋਣ ਚਾਹੇ ਵੱਡੇ, ਉਹਨਾਂ ਨੂੰ ਬਣਾ ਕੇ ਖਵਾਓ ਬਹੁਤ ਹੀ ਮਜ਼ੇਦਾਰ ਜੀ ਟੱਕ ਬਰਫੀ ਤੇ ਟੱਕ candy. ਇਹਨੂੰ ਟੱਕ ਇਸ ਲਈ ਕਹਿੰਦੇ ਆ, ਜਦੋਂ ਇਹਨੂੰ ਖਾਂਦੇ ਆ ਤਾਂ ਟੱਕ ਦੀ ਆਵਾਜ਼ ਆਉਂਦੀ ਹੈ। ਤੇ ਬਾਜ਼ਾਰ ਵਿੱਚ ਇਸ ਬਰਫੀ ਨੂੰ ਮੱਖਣ ਬਦਾਮੀ ਬਰਫੀ ਵੀ ਕਿਹਾ ਜਾਂਦਾ, ਜਿਹੜੀ ਕਿ ਪੰਦਰਾਂ ਸੌ ਰੁਪਏ ਕਿਲੋ ਦੇ ਲਗਭਗ ਮਿਲਦੀ ਹੈ। ਘਰ ਦੇ ਵਿੱਚ ਇਸ ਤਰੀਕੇ ਨਾਲ ਤਿਆਰ ਕਰਾਂਗੇ ਕਿ ਇੰਨੀ ਜ਼ਿਆਦਾ ਟੇਸਟੀ ਬਣੂਗੀ ਤੇ ਬਹੁਤ ਜ਼ਿਆਦਾ ਸਸਤੀ ਬਣੂਗੀ। ਜਦੋਂ ਇਹ ਕੈਂਡੀਆਂ ਬਣਾ ਕੇ ਮੈਂ ਬੱਚੇ ਨੂੰ ਟੇਸਟ ਕਰਾਈਆਂ ਤਾਂ ਉਹਨੂੰ ਇੰਨੀਆਂ ਪਸੰਦ ਆਈਆਂ, ਕਹਿੰਦਾ ਸਾਰੀਆਂ ਹੀ ਲੈਣੀਆਂ, ਪਰ ਹਜੇ ਮੇਰਾ ਕੰਮ ਹੈ ਜਿਹੜਾ ਕਾਫੀ ਪਿਆ ਸੀ। ਇਹਦੇ ਲਈ ਲਿਆ ਜੀ ਆਪਾਂ ਅੱਧਾ ਕਿਲੋ ਖੋਆ, ਜਿਹੜਾ ਕਿ ਬਿਲਕੁਲ ਫਿੱਕਾ ਹੈ। ਡੇਢ ਸੌ ਗ੍ਰਾਮ ਲਈਏ ਜੀ ਆਪਾਂ ਚੀਨੀ। ਉਸ ਤੋਂ ਬਾਅਦ ਆਪਾਂ ਲਵਾਂਗੇ ਇਹਦੇ ਵਿੱਚ ਗਲੂਕੋਜ਼ ਸੀਰਾ, ਜਿਹਦਾ ਇਹਦਾ ਬਹੁਤ ਜ਼ਿਆਦਾ ਰੋਲ ਹੈ ਇਹਦੇ ਵਿੱਚ। ਇਹ ਡੇਢ ਸੌ ਗ੍ਰਾਮ ਹੈ, ਪਰ ਆਪਾਂ ਅੱਧਾ ਹੀ ਯੂਜ਼ ਕਰਾਂਗੇ, ਅੱਧਾ ਇਹਨੂੰ ਕੱਢ ਕੇ ਰੱਖ ਲਾਂਗੇ। ਫਿਰ ਲਿਆ ਜੀ ਆਪਾਂ ਸੌ ਗ੍ਰਾਮ ਦੇਸੀ ਘਿਓ, ਪਰ ਇੰਨਾ ਨਹੀਂ ਪਾਵਾਂਗੇ, ਘੱਟ ਹੀ ਪਊਗਾ। ਉਸ ਤੋਂ ਬਾਅਦ ਥੋੜ੍ਹੇ ਜਿਹੇ ਆਪਾਂ ਲਏ ਜੀ ਪਿਸਤੇ ਤੇ ਬਦਾਮ, ਉਹਨਾਂ ਨੂੰ ਆਪਾਂ ਕੱਟ ਲਿਆ। ਫਿਰ ਲਿਆ ਇਲਾਇਚੀ ਪਾਊਡਰ। ਫਿਰ ਲੈ ਲੈਣੀ ਹੈ ਜੀ ਤੁਸੀਂ ਇੱਕ ਖੁੱਲੀ ਜੀ ਕੜਾਈ ਤੇ ਜਿਹੜੀ ਨੀਚੋਂ ਭਾਰੀ ਹੋਣੀ ਚਾਹੀਦੀ ਹੈ। ਗੈਸ ਦੀ ਫਲੇਮ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਿਲਕੁਲ ਸਲੋ ਰੱਖਣੀ ਹੈ। ਹੁਣ ਕਰਦੇ ਹਾਂ ਬਹੁਤ ਹੀ ਮਜ਼ੇਦਾਰ ਜੀ ਟੱਕ candy ਤੇ ਟੱਕ ਬਰਫੀ ਬਣਾਉਣੀ ਸ਼ੁਰੂ। ਇਹਦੇ ਲਈ ਜੀ ਕੜਾਈ ਵਿੱਚ ਪਾ ਲਿਆ ਆਪਾਂ ਖੋਆ, ਫਿਰ ਪਾਵਾਂਗੇ ਖੰਡ, ਉਸ ਤੋਂ ਬਾਅਦ ਗਲੂਕੋਜ਼ ਸੀਰਾ। ਇਹਨੂੰ ਪਾਉਣਾ ਥੋੜਾ ਜਿਹਾ ਮੁਸ਼ਕਿਲ ਹੈ, ਪਰ ਹੱਥਾਂ ਦੀ ਵਰਤੋਂ ਬਿਲਕੁਲ ਨਾ ਕਰਿਓ, ਸਪੂਨ ਵਗੈਰਾ ਨਾਲ ਤੁਸੀਂ ਇਹਨੂੰ ਵਿੱਚੋਂ ਕੱਢਿਓ, ਕਿਉਂਕਿ ਇਹ ਬੜਾ ਹੀ ਚਿਪਚਿਪਾਹਟ ਵਾਲਾ ਹੁੰਦਾ ਹੈ। ਇੱਕ ਵਾਰੀ ਤੁਹਾਡੇ ਹੱਥਾਂ ਨਾਲ ਲੱਗ ਗਿਆ ਤਾਂ ਗਰਮ ਪਾਣੀ ਬਿਨਾਂ ਇਹ ਬਿਲਕੁਲ ਨਹੀਂ ਉਤਰਨਾ। ਸੱਤਰ ਅੱਸੀ ਗ੍ਰਾਮ ਆਪਾਂ ਲਗਭਗ ਇਹਦੇ ਵਿੱਚ ਗਲੂਕੋਜ਼ ਸੀਰਾ ਪਾਇਆ ਹੈਗਾ। ਗੈਸ ਦੀ ਫਲੇਮ ਬਿਲਕੁਲ ਸਲੋ ਹੈ, ਪਰ ਜੇ ਤੁਹਾਨੂੰ ਇਹਨੂੰ ਪਾਉਣ ਤੇ ਟਾਈਮ ਲੱਗ ਰਿਹਾ ਤਾਂ ਗੈਸ ਨੂੰ ਇੱਥੇ ਬੰਦ ਕਰ ਦਿਓ। ਪਰ ਇਹ ਨੀਚੇ ਬਿਲਕੁਲ ਨਹੀਂ ਲੱਗਣਾ ਚਾਹੀਦਾ, ਕਿਉਂਕਿ ਜੇ ਨੀਚੇ ਚਿਪਕ ਗਿਆ ਤਾਂ ਇਹਦਾ ਟੇਸਟ ਹੈ ਜਿਹੜਾ ਬਿਲਕੁਲ ਖਰਾਬ ਹੋ ਜਾਊਗਾ ਤੇ ਖਾਣ ਵਿੱਚ ਮਜ਼ਾ ਨਹੀਂ ਆਉਣਾ। ਫਿਰ ਆਪਾਂ ਵਿੱਚ ਪਾਏ ਜੀ ਕੱਟੇ ਹੋਏ ਬਦਾਮ ਤੇ ਪਿਸਤੇ, ਫਿਰ ਪਾਤਾ ਇਲਾਇਚੀ ਪਾਊਡਰ। ਉਸ ਤੋਂ ਬਾਅਦ ਪੰਜਾਹ ਗ੍ਰਾਮ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਹੌਲੀ ਹੌਲੀ ਇਹਨੂੰ ਆਪਾਂ ਮਿਕਸ ਕਰਨਾ ਸ਼ੁਰੂ ਕਰ ਦਾਂਗੇ। ਗੈਸ ਦੀ ਫਲੇਮ ਬਾਰੇ ਪਹਿਲਾਂ ਹੀ ਦੱਸਿਆ ਸੀ, ਜ਼ਰੂਰ ਯਾਦ ਰੱਖਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬਿਲਕੁਲ ਸਲੋ ਰੱਖਣੀ ਹੈਗੀ। ਹੌਲੀ ਹੌਲੀ ਇਹ ਮਿਕਸ ਹੋ ਜਾਊਗਾ। ਜਦੋਂ ਇਹ ਮੈਲਟ ਹੋ ਗਿਆ ਤਾਂ ਇਸ ਤਰ੍ਹਾਂ ਦਾ ਹੋ ਜਾਊਗਾ। ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ, ਹੱਥ ਨੂੰ ਬਿਲਕੁਲ ਰੈਸਟ ਨਹੀਂ ਦੇਣੀ, ਚੱਲਦੇ ਹੀ ਜਾਇਓ। ਇਸ ਤੋਂ ਬਾਅਦ ਲਗਭਗ ਪੈਂਤੀ ਤੋਂ ਚਾਲੀ ਮਿੰਟਾਂ ਵਿੱਚ ਬਣ ਕੇ ਇਹ ਤਿਆਰ ਹੋਊਗਾ। ਜਿਵੇਂ ਜਿਵੇਂ ਇਹਨੂੰ ਪਕਾਉਂਦੇ ਜਾਓਗੇ, ਇਹਨੇ ਗਾੜਾ ਹੁੰਦੇ ਜਾਣਾ। ਇੰਨੀ ਮਹਿੰਗੀ ਬਰਫੀ ਤੇ ਮਜ਼ੇਦਾਰ ਜੀ candy ਦੀ ਇਹ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਤੁਸੀਂ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਦੇ ਜਾਇਓ, ਕਿਉਂਕਿ ਇਹ ਬਹੁਤ ਸਸਤੇ ਦੇ ਵਿੱਚ ਆਪਾਂ ਘਰੇ ਤਿਆਰ ਕਰਾਂਗੇ ਤੇ ਬਹੁਤ ਹੀ ਵਧੀਆ candy ਹੈ ਜਿਹੜੀ ਬਣ ਕੇ ਇਹ ਤਿਆਰ ਹੋਊਗੀ। ਵੀਹ ਤੋਂ ਪੱਚੀ ਮਿੰਟਾਂ ਬਾਅਦ ਜਿਹੜਾ ਇਹ ਪੇਸਟ ਹੈ ਇੰਨਾ ਜ਼ਿਆਦਾ ਗਾੜਾ ਹੋ ਜਾਊਗਾ ਤੇ ਇੱਥੇ ਤੁਸੀਂ ਬਹੁਤ ਜ਼ੋਰ ਨਾਲ ਇਹਨੂੰ ਹਿਲਾਉਣਾ ਹੈਗਾ, ਕਿਉਂਕਿ ਇਹ ਸਖਤ ਹੋ ਕੇ ਕੜਾਈ ਨਾਲ ਵੀ ਚਿਪਕ ਜਾਂਦਾ ਹੈ ਤੇ ਇੱਥੇ ਨਾਲ ਲੱਗਣ ਦਾ ਵੀ ਬਹੁਤ ਜ਼ਿਆਦਾ ਡਰ ਰਹਿੰਦਾ ਹੈਗਾ। ਜਦੋਂ ਇਸ ਕਲਰ ਦਾ ਇਹ ਹੋ ਗਿਆ ਤੇ ਫਿਰ ਬਹੁਤ ਹੀ ਥੋੜਾ ਜਿਹਾ ਦੇਸੀ ਘਿਓ, ਅੱਧਾ ਕੁ ਚਮਚ, ਤੁਸੀਂ ਇਹਦੇ ਵਿੱਚ ਇੱਥੇ ਮਿਕਸ ਕਰ ਦੇਣਾ ਤਾਂ ਕਿ ਇਹ ਕੜਾਈ ਨੂੰ ਵੀ ਛੱਡ ਜੇ ਤੇ ਜਲਦੀ ਜਲਦੀ ਇਹ ਪੱਕ ਵੀ ਜਾਵੇ। ਤੇ ਇਹਨੇ ਕਲਰ ਇਹਦਾ ਬੜਾ ਸੋਹਣਾ ਇੱਥੇ ਦੇਤਾ। ਬਸ ਇੱਥੇ ਦੋ ਚਾਰ ਮਿੰਟਾਂ ਦੀ ਕਸਰ ਹੈ, ਇਹ ਬਿਲਕੁਲ ਤਿਆਰ ਹੋ ਗਿਆ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਉਸ ਤੋਂ ਬਾਅਦ ਜੀ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਪੰਜ ਕੁ ਮਿੰਟ ਲਈ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਪਰ ਜ਼ਿਆਦਾ ਆਪਾਂ ਬਿਲਕੁਲ ਠੰਡਾ ਨਹੀਂ ਕਰਨਾ, ਹਲਕੇ ਗਰਮ ਤੋਂ ਵੀ ਇਹਨੂੰ ਉੱਪਰ ਹੀ ਰੱਖਣਾ ਜਦੋਂ ਤੁਸੀਂ ਟਰੇ ਦੇ ਵਿੱਚ ਪਾਉਣਾ। ਕੋਈ ਵੀ ਟਰੇ ਲੈ ਲਿਓ, ਆਪਾਂ ਮਿਠਾਈ ਵਾਲੀ ਟਰੇ ਲਈ ਹੈ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਇਹ ਟਰਾਂਸਪੇਰੈਂਸੀ ਜਾਂ ਪੋਲੀਥੀਨ ਰੱਖਿਆ ਹੈਗਾ। ਘਰੇ ਆਪਣੇ ਕਈ ਵਾਰੀ ਸੂਟਾਂ ਵਗੈਰਾ ਵਾਲੇ ਵੀ ਲਿਫਾਫੇ ਪਏ ਹੁੰਦੇ ਆ, ਆਪਾਂ ਉਹ ਵੀ ਸਿੰਪਲ 'ਚ ਵਰਤ ਸਕਦੇ ਹਾਂ। ਹਲਕਾ ਜਿਹਾ ਦੇਸੀ ਘਿਓ ਲਗਾ ਦਿਓ। ਫਿਰ ਇਹਦੇ ਉੱਪਰ ਪਾਵਾਂਗੇ ਕੱਟੇ ਹੋਏ ਬਦਾਮ ਤੇ ਪਿਸਤੇ, ਕਿਉਂਕਿ ਇਹਨੂੰ ਮੱਖਣ ਬਦਾਮੀ ਬਰਫੀ ਕਿਹਾ ਜਾਂਦਾ ਹੈ, ਇਸ ਲਈ ਇਹ ਸਾਨੂੰ ਐਨੀ ਮਹਿੰਗੀ ਮਿਲਦੀ ਹੈ। ਫਿਰ ਇਹਨੂੰ ਜਦੋਂ ਵੀ ਤੁਸੀਂ ਕਿਸੇ ਵੀ ਚਮਚ ਜਾਂ ਫਿਰ ਪਲਟੇ ਦੇ ਨਾਲ ਟਰੇ ਵਿੱਚ ਰੱਖੋਗੇ, ਉਹਦੇ ਉੱਪਰ ਹਲਕਾ ਜਿਹਾ ਦੇਸੀ ਘਿਓ ਲਗਾ ਦਿਓ ਤਾਂ ਕਿ ਇਹ ਨਾਲ ਨਾ ਚਿਪਕੇ। ਪਰ ਜਿਹੜਾ ਵੀ ਇਹ ਤੁਸੀਂ ਕੰਮ ਕਰਨਾ, ਜਲਦੀ ਜਲਦੀ ਵਿੱਚ ਕਰਨਾ ਹੈਗਾ, ਕਿਉਂਕਿ ਜੇ ਇਹ ਠੰਡਾ ਹੋ ਗਿਆ ਤਾਂ ਇਹ ਬਹੁਤ ਜ਼ਿਆਦਾ ਸਖਤ ਹੋ ਜਾਊਗਾ। ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਨੂੰ ਟੱਕ candy ਕਹਿੰਦੇ ਆ। ਜਦੋਂ ਹੀ ਆਪਾਂ ਇਹਨੂੰ ਖਾਂਦੇ ਹਾਂ, ਟੱਕ ਦੀ ਆਵਾਜ਼ ਆਉਂਦੀ ਹੈ, ਉਹ ਤਾਂ ਆਉਂਦੀ ਹੈ, ਇਹ ਸਖਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਸੇ ਹੀ ਪੇਪਰ ਨੂੰ ਤੁਸੀਂ ਫੋਲਡ ਕਰ ਲਿਓ ਤੇ ਇਹਦੇ ਨਾਲ ਇਹਨੂੰ ਸੈੱਟ ਕਰ ਲਿਓ ਤੇ ਦਸ ਕੁ ਮਿੰਟਾਂ ਬਾਅਦ ਇਹਨੂੰ ਤੁਸੀਂ ਪਲਟ ਦਿਓ। ਜਿੰਨੇ ਕਿ ਆਪਾਂ ਬਦਾਮ ਪਿਸਤੇ ਲਗਾਏ ਸੀ ਉਹ ਉੱਪਰ ਆ ਗਏ, ਕੁਛ ਇਹਦੇ ਨੀਚੇ ਚਲੇ ਗਏ। ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੇ ਦੇਖੋ ਜਦੋਂ ਵੀ ਆਪਾਂ ਇਹਨੂੰ ਨਾਈਫ ਨਾਲ ਕੱਟਦੇ ਹਾਂ ਤਾਂ ਇਹ ਕਿੰਨੀ ਜ਼ਿਆਦਾ ਦੇਖੋ ਸਖਤ ਹੋ ਗਈ ਇੰਨੇ ਕੁ ਟਾਈਮ 'ਚ, ਜਦੋਂ ਕਿ ਇਹ ਹਜੇ ਵੀ ਹਲਕੀ ਜਿਹੀ ਗਰਮ ਪਈ ਹੈਗੀ। ਤੇ ਫਿਰ ਦੋਨੇ ਹੱਥਾਂ ਨਾਲ ਆਪਾਂ ਇਹਨੂੰ ਪ੍ਰੈਸ ਕਰਕੇ ਕੱਟਾਂਗੇ ਤੇ ਇਹਦੀਆਂ ਸਾਈਡਾਂ ਆਪਾਂ ਉਤਾਰਤੀਆਂ ਤੇ ਇਹਦੇ ਵਿਚਾਲੋਂ ਆਪਾਂ ਕੱਟਾਂਗੇ ਜੀ ਬਰਫੀ ਦੇ ਪੀਸ। ਇਹ ਥੋੜ੍ਹੇ ਜਿਹੇ ਪੇਪਰ ਦੇ ਵਿੱਚ ਆਪਾਂ ਨੂੰ ਫੋਲਡ ਕਰਕੇ ਡੱਬੇ ਵਿੱਚ ਪਾਈ ਹੁੰਦੀ ਹੈ ਤੇ ਇਹਦੇ ਮਰਜ਼ੀ ਦੇ ਉਹਨਾਂ ਦੇ ਆਪਣੇ ਰੇਟ ਹੁੰਦੇ ਆ। ਤੇ ਬਾਕੀ ਚੀਜ਼ਾਂ ਜਿਹੜੀਆਂ ਘਰ ਵਰਗੀਆਂ ਪਿਓਰ ਬਿਲਕੁਲ ਨਹੀਂ ਹੁੰਦੀਆਂ। ਜਿਸ ਹਿਸਾਬ ਦਾ ਤੁਸੀਂ ਪੀਸ ਕੱਟਣਾ ਹੋਵੇ ਉਸ ਹਿਸਾਬ ਨਾਲ ਤੁਸੀਂ ਕੱਟ ਲਿਓ। ਬਰਫੀ ਤਾਂ ਆਪਾਂ ਲਈ ਹੈ ਜੀ ਕੱਟ, ਤੇ ਉਸ ਤੋਂ ਬਾਅਦ ਹੁਣ ਆਪਾਂ ਬਣਾਵਾਂਗੇ ਇਹਦੀ ਮਜ਼ੇਦਾਰ ਜੀ candy. ਜਦੋਂ ਬੱਚੇ ਚਾਕਲੇਟ candy ਵਗੈਰਾ ਘਰੇ ਲੈ ਕੇ ਆਉਂਦੇ ਆ, ਉਹਦਾ ਕਲਰ ਵੀ ਇਹੋ ਜਿਹਾ ਹੀ ਹੁੰਦਾ, ਪਰ ਇਹਦਾ ਸਵਾਦ ਉਹਦੇ ਨਾਲੋਂ ਸੌ ਗੁਣਾ ਜ਼ਿਆਦਾ ਹੁੰਦਾ ਹੈਗਾ। ਇੰਨੀ ਜ਼ਿਆਦਾ ਇਹ ਪਿਓਰ ਬਣੀ ਹੁੰਦੀ ਹੈ। ਜਦੋਂ ਬੱਚਿਆਂ ਨੂੰ ਇੱਕ ਵਾਰ ਬਣਾ ਕੇ ਤੁਸੀਂ ਖਵਾਤੀ ਤਾਂ ਪੱਕਾ ਯਕੀਨ ਕਰਿਓ ਵਾਰ-ਵਾਰ ਤੁਹਾਨੂੰ ਡਿਮਾਂਡ ਹੋਊਗੀ। ਤੇ ਆਪਾਂ ਦੇਖੋ ਇਹਨੂੰ candy ਵਾਂਗੂ ਗੋਲ ਜਿਹਾ ਕਰ ਦਾਂਗੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਪ੍ਰੈਸ ਕਰਕੇ, ਕਿਉਂਕਿ ਬੱਚਿਆਂ ਨੂੰ ਖੁਸ਼ ਕਰਨਾ ਹੋਵੇ ਤਾਂ ਫਿਰ ਆਪਾਂ ਨੂੰ ਬਾਜ਼ਾਰ ਵਾਂਗੂ ਹੀ ਸਾਰਾ ਕੁਝ ਕਰਨਾ ਪੈਂਦਾ। ਇਸ ਤਰ੍ਹਾਂ ਦੀ ਤੁਸੀਂ ਬਣਾ ਕੇ ਇਹਨੂੰ ਕਿਸੇ ਵੀ ਰੈਪਰ ਦੇ ਵਿੱਚ ਪਾ ਕੇ ਪੈਕ ਕਰ ਸਕਦੇ ਹੋ। ਇਹ ਗੱਲ ਮੈਂ ਬਿਲਕੁਲ ਪੱਕੀ ਗਾਰੰਟੀ ਨਾਲ ਕਹਿਣੀ ਹੈ ਕਿ ਜੇ ਬੱਚਿਆਂ ਦੇ ਸਾਹਮਣੇ ਤੁਸੀਂ ਤਿਆਰ ਨਹੀਂ ਕੀਤੀ ਤਾਂ ਉਹ ਜੱਜ ਨਹੀਂ ਕਰ ਸਕਦੇ ਵੀ ਤੁਸੀਂ ਘਰੇ ਬਣਾਈ ਹੈ। ਇੰਨੀ ਜ਼ਿਆਦਾ ਇਹ ਟੇਸਟੀ ਬਣੂਗੀ ਤੇ ਇਹੋ ਜਿਹੀਆਂ ਵਧੀਆ ਵਧੀਆ ਚੀਜ਼ਾਂ ਬਣਾ ਕੇ ਬਹੁਤ ਹੀ ਸਸਤੇ ਵਿੱਚ ਬੱਚੇ ਨੂੰ ਤੁਸੀਂ ਦੇ ਸਕਦੇ ਹੋ। ਤੇ ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਗਲੂਕੋਜ਼ ਸੀਰਾ ਉਹ ਪੰਜਾਹ ਕੁ ਰੁਪਏ ਦਾ ਹੀ ਦੋ ਸੌ ਗ੍ਰਾਮ ਤੱਕ ਆ ਜਾਂਦਾ ਹੈਗਾ ਤੇ ਬੜਾ ਹੀ ਜ਼ਿਆਦਾ ਵਧੀਆ ਆਪਾਂ ਘਰ ਦੇ ਵਿੱਚ ਸਿੰਪਲ ਜਿਹਾ ਤਰੀਕਾ ਇਹ candy ਬਣਾਉਣ ਦਾ ਤੇ ਬਹੁਤ ਹੀ ਮਹਿੰਗੀ ਬਰਫੀ ਤਿਆਰ ਕਰਨ ਦਾ। ਦੇਖੋ ਜੀ, ਆਪਾਂ ਹੁਣ ਬਿਲਕੁਲ ਹਲਵਾਈ ਵਾਂਗੂ ਬਰਫੀ ਪੈਕ ਕਰਕੇ ਰੱਖ ਦਾਂਗੇ ਤੇ ਵੱਡੇ ਬਰਫੀ ਖਾ ਲੈਣਗੇ, ਬੱਚੇ candy ਖਾ ਲੈਣਗੇ। ਬਹੁਤ ਹੀ ਮਜ਼ੇਦਾਰ ਜੀ ਰੈਸਪੀ ਹੈ, ਸਿੰਪਲ ਜੀਆਂ ਚੀਜ਼ਾਂ। ਟਰਾਈ ਕਰਕੇ ਜ਼ਰੂਰ ਦੇਖਿਓ। ਫੇਸਬੁੱਕ ਤੇ ਮੇਰੇ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਿਓ ਤੇ ਲਿੰਕ ਵਿੱਚ ਜਾ ਕੇ YouTube ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।